ਤੁਹਾਡੀ ਆਵਾਜ਼ ਦੇ ਰਾਹੀਂ ਅਸੀਂ ਪ੍ਰੈਜ਼ੀਡੈਂਟ ਟਰੰਪ ਦੇ ਵਾਈਟ ਹਾਊਸ ਤੱਕ ਸ਼ਾਮ ਦੇ 5 ਵਜੇ ਤੱਕ ਇਹ ਆਵਾਜ਼ ਤੁਹਾਡੇ ਰਾਹੀਂ ਪਹੁੰਚਾ ਸਕੀਏ ਕਿ ਸਿੱਖ ਨੇਸ਼ਨ ਹੈਗਾ, ਇਸ ਵਕਤ ਭਾਰਤ ਦੇ ਕਬਜ਼ੇ 'ਚ ਹੈ, ਪਰ ਉਹ ਬੋਰਡ ਆਫ ਪੀਸ ਨੂੰ $1 ਬਿਲੀਅਨ ਦੇ ਕੇ ਜੁਆਇਨ ਕਰਨ ਨੂੰ ਤਿਆਰ ਹੈ, ਪਰ ਇੱਕ ਸ਼ਰਤ ਹੈ ਕਿ ਮੋਦੀ ਸਰਕਾਰ ਨੂੰ, ਹਿੰਦੁਸਤਾਨ ਸਰਕਾਰ ਨੂੰ ਮਜਬੂਰ ਕੀਤਾ ਜਾਏ, ਡਾਇਰੈਕਟ ਕੀਤਾ ਜਾਏ ਜਾਂ ਉਹਨਾਂ ਨਾਲ ਨੈਗੋਸ਼ੀਏਟ ਕੀਤਾ ਜਾਏ ਵਾਈਟ ਹਾਊਸ ਵੱਲੋਂ ਕਿ ਹਿੰਦੁਸਤਾਨ ਦੇ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਹੋਣਾ ਚਾਹੀਦਾ ਹੈ। ਜੇ ਖਾਲਿਸਤਾਨ ਰੈਫਰੈਂਡਮ ਨਹੀਂ ਹੁੰਦਾ, ਮੈਂ ਅੱਗੇ ਵੀ ਦੱਸ ਚੁੱਕਾ, Punjab is the Greenland of South Asia. Punjab ਜਦੋਂ ਇੰਡੀਪੈਂਡੈਂਟ ਕੰਟਰੀ ਹੋਏਗਾ ਤੇ ਸਾਰੇ ਮੁਲਕ ਜਿਹੜੇ ਨੇੜੇ ਦੇ ਆ ਹਿਫਾਜ਼ਤ ਚ ਹੋਣਗੇ। ਜੇ ਬੋਰਡ ਆਫ ਪੀਸ ਇਸ ਨੂੰ ਖਾਲਿਸਤਾਨ ਰੈਫਰੈਂਡਮ ਨਹੀਂ ਕਰਵਾਉਂਦਾ ਤੇ ਸਭ ਤੋਂ ਵੱਡੀ ਜੰਗ ਜਿਹੜੀ ਹੈ ਉਹ ਸਿੱਖ ਦੀ ਤੇ ਹਿੰਦੁਸਤਾਨ ਦੀ ਲੱਗ ਸਕਦੀ ਹੈ, ਤੇ ਜਿਹਦੇ ਵਿੱਚ ਫਿਰ ਬਾਹਰ ਦੇ ਮੁਲਕ ਵੀ ਇਨਵੋਲਵ ਹੋਣਗੇ, ਕਿਉਂਕਿ ਜਦੋਂ 1990 ਤੇ 80 ਦੇ ਦਹਾਕੇ 'ਚ ਲੱਗੀ ਸੀ, ਉਦੋਂ ਸਿੱਖ ਨਾ ਜ਼ਿਆਦਾ ਅਮਰੀਕਾ 'ਚ ਸੀ, ਕੈਨੇਡਾ 'ਚ ਸੀ, ਯੂਰਪ, ਯੂਕੇ ਜਾਂ ਆਸਟ੍ਰੇਲੀਆ 'ਚ ਨਹੀਂ ਸੀ। ਅਸੀਂ ਹੁਣ ਹਰ ਜਗ੍ਹਾ ਤੇ ਫੈਲੇ ਹੋਏ ਹਾਂ, ਪੋਲੀਟੀਕਲੀ ਤੇ ਫਾਈਨੈਂਸ਼ੀਅਲੀ। ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਜਿਹੜਾ ਹੈ, ਬਹੁਤ ਬਖਸ਼ਿਸ਼ ਹੈ ਇਸ ਗੱਲ ਦੀ, ਔਰ ਹਰ ਹੀਲਾ ਕਰਾਂਗੇ ਕਿ ਅਸੀਂ ਹਿੰਦੁਸਤਾਨ ਤੋਂ ਜਿਹੜਾ ਪੰਜਾਬ ਹੈ ਉਹ ਆਜ਼ਾਦ ਕਰਵਾਈਏ। ਇਹੀ ਕਾਰਨ ਹੈ ਕਿ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ ਪਹਿਲੀ ਸੰਸਥਾ ਹੈ ਜਿਹੜੀ ਉਹਨੂੰ ਅਪਰੋਚ ਕਰਦੀ ਪਈ ਹੈ। ਬੋਰਡ ਆਫ ਪੀਸ ਨੂੰ ਜੁਆਇਨ ਕਰਨ ਦੇ ਲਈ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ $1 ਬਿਲੀਅਨ ਦੇਣ ਦਾ ਐਲਾਨ ਕੀਤਾ ਹੈ ਔਰ ਅਸੀਂ ਬਿਲਕੁਲ ਕਰਾਂਗੇ, ਇਹ ਪੈਸੇ ਦਿਆਂਗੇ ਜੇ ਪ੍ਰੈਜ਼ੀਡੈਂਟ ਟਰੰਪ ਸਾਨੂੰ ਆਫਰ ਦਿੰਦਾ ਹੈ। ਤੇ ਆਫਰ ਦੀ ਸ਼ਰਤ ਮੈਂ ਅੱਗੇ ਵੀ ਦੱਸ ਚੁੱਕਾ, ਸਿਰਫ ਅਸੀਂ ਮੈਂਬਰ ਬਣਨ ਵਾਸਤੇ, ਫੋਟੋ ਖਿਚਾਉਣ ਵਾਸਤੇ ਜਾਂ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਬੈਠਣ ਵਾਸਤੇ ਇਹ ਕੋਈ ਵੀ ਡਾਲਰ ਨਹੀਂ ਖਰਚਣਾ ਚਾਹੁੰਦੇ। ਜੇ $1 ਬਿਲੀਅਨ ਅਸੀਂ ਦਿਆਂਗੇ, ਉਹਦੀ ਇੱਕ ਸ਼ਰਤ ਤੇ ਦਿਆਂਗੇ ਕਿ ਉਹ ਮਜਬੂਰ ਕਰੇ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਉਸ ਹਿੰਦੁਸਤਾਨ ਦੇ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾਏ, ਲੋਕਾਂ ਨੂੰ ਆਜ਼ਾਦੀ ਦੇ ਉੱਤੇ ਵੋਟ ਦੇਣ ਦਾ ਇੱਕ ਵਾਰੀ ਹੱਕ ਦਿੱਤਾ ਜਾਏ। ਇਹ ਕਾਰਨ ਹੈ। ਜਿਹੜੀ ਗੱਲ ਹੈ ਵੀ ਪੈਸੇ ਆਉਣਗੇ ਕਿੱਥੋਂ, ਤੇ ਉਹਦਾ ਮੈਂ ਤੁਹਾਨੂੰ ਇਤਿਹਾਸ ਦੱਸ ਸਕਦਾ ਕਿ ਜੇ ਅੱਜ ਹਿੰਦੁਸਤਾਨ ਦੀ ਸਰਕਾਰ ਨੈਗੋਸੀਏਸ਼ਨਸ ਤੇ ਆ ਜਾਏ ਕਿ ਪੰਜਾਬ ਦੀ ਜੀਡੀਪੀ ਜਿਹੜੀ ਹੈ ਉਹ 80 ਬਿਲੀਅਨ ਹੈ ਹਿੰਦੁਸਤਾਨ ਦੇ ਕਬਜ਼ੇ ਵਾਲੀ, ਤੇ ਅਸੀਂ ਉਹ ਮੁਲਕ ਜਿਹੜਾ ਹੈ ਅਸੀਂ ਖਰੀਦਣ ਨੂੰ ਵੀ ਤਿਆਰ ਹਾਂ। ਜੇ ਹਿੰਦੁਸਤਾਨ ਕੋਲ ਪੈਸੇ ਨਹੀਂ ਹੈਗੇ ਹਿੰਦੁਸਤਾਨ ਚਲਾਉਣ ਨੂੰ, ਤੇ 80 ਬਿਲੀਅਨ ਦੇ ਅਸੀਂ 150 ਬਿਲੀਅਨ ਵੀ ਦੇ ਸਕਦੇ ਹਾਂ, ਕਿਉਂਕਿ ਸਿੱਖ ਪੰਥ ਨੇ ਪੰਜਾਬ ਦੀ ਆਜ਼ਾਦੀ ਦੇ ਲਈ ਜਿੱਦਣ ਤੋਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ, ਜਿੱਦਣ ਤੋਂ ਸਿੱਖ ਧਰਮ ਤੇ ਹਿੰਦੁਸਤਾਨ ਦੀਆਂ ਫੌਜਾਂ ਨੇ ਹਮਲਾ ਕੀਤਾ ਹੈ, ਸਾਡਾ 1.5 ਲੱਖ ਸਿੱਖ ਨੌਜਵਾਨ ਬੱਚੇ ਬੱਚੀਆਂ ਨੇ ਸ਼ਹਾਦਤ ਦਿੱਤੀ ਹੈ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ। ਸੋ ਪੰਜਾਬ ਦੀ ਆਜ਼ਾਦੀ ਦੀ ਨੀਹਾਂ, ਜਿਹੜੇ ਮੁਲਕ ਦੀ ਆਜ਼ਾਦੀ ਦੀ ਨੀਹਾਂ 'ਚ ਖੂਨ ਹੋਇਆ ਹੋਵੇ, ਖੂਨ ਡੁੱਲਿਆ ਹੋਵੇ, ਸ਼ਹਾਦਤਾਂ ਹੋਈਆਂ ਹੋਣ, ਪੈਸਾ ਤਾਂ ਕੋਈ ਚੀਜ਼ ਨਹੀਂ ਹੈਗਾ। ਸ਼ਾਮ ਤੱਕ ਲੈ ਆਵਾਂਗੇ $1 ਬਿਲੀਅਨ ਬੋਰਡ ਆਫ ਪੀਸ, ਜੇ ਪ੍ਰੈਜ਼ੀਡੈਂਟ ਸਾਨੂੰ ਦੱਸਦਾ, ਕੋਈ ਮੁਸ਼ਕਲ ਨਹੀਂ ਹੈ ਪੈਸੇ ਦੀ।